ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵਲੌਗ ਤਾਂ ਬਣ ਚੁੱਕਿਆ।
ਬੋਲੂਗਾ ਕੌਣ ਵਲੌਗ 'ਚ?
ਮੋਟਰ ਚੋਰੀ ਕਰਨੀ ਹੈ? ਲੈ ਜਾਓ ਵੀਰੇ, ਅੱਧਾ ਹਿੱਸਾ ਮੇਰਾ ਹੋਊ। ਹਾਂਜੀ, ਨਹੀਂ ਨਵਾਈ ਆ, ਕਈ ਕੁਛ ਮਰਜ਼ੀ ਜਾਣ, ਇਹ ਗੱਲ ਮੰਨਦਾ ਨੂੰ। ਨਵਾਤੀ ਬਈ। ਦਾ ਪਤਾ ਨਹੀਂ ਕੀ ਲੈਵਲ ਦੀ ਕੱਢੀ ਜਾਂਦਾ ਪਾਣੀ ਦੇ। ਤੂੰ ਜਦੋਂ ਆਪਣੀ ਮੁਹੱਬਤ ਨੂੰ ਆਪਾਂ ਤੋਰਿਆ। ਚਲੋ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਿਲਦੇ ਹਾਂ ਇੱਕ ਛੋਟੇ ਜਿਹੇ ਨਵੇਂ ਬਲੌਗ ਦੇ ਨਾਲ। ਜਿਹੜੀ ਆਪਣੀ ਮੁਹੱਬਤ ਸੀ, ਉਹ ਆਪਾਂ ਸੇਲ ਕਰ ਚੁੱਕੇ ਹਾਂ ਤੇ ਕੱਲ ਨੂੰ ਆਪਾਂ ਮੁਹੱਬਤ ਨੂੰ ਛੱਡਣ ਜਾਣਾ ਹੈ। ਅੱਜ ਆਪਾਂ ਫਿਰ ਇਹਨੂੰ ਹੁਣ ਜਿਹੜਾ ਨਮਾ ਦਈਏ, ਕਿਉਂਕਿ ਸਵੇਰ 5 ਵਜੇ ਤੁਰਨਾ ਹੈ। ਤੇ ਹੁਣ ਆਪਾਂ ਫਿਰ ਇਹਨਾਂ ਦੀ ਤਿਆਰੀ ਕਰ ਦਈਏ, ਇਹਨਾਂ ਨੂੰ ਨਮਾ ਦਈਏ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਸੀ, ਇੱਕ ਜਿਹੜੀ ਆਪਾਂ ਤੋਂ ਇਹਨਾਂ ਦੀ ਸਾਂਭ ਸੰਭਾਈ ਉਹ ਨਹੀਂ ਹੋਈ, ਕਿਉਂਕਿ ਝੋਨਾ ਜਿਹੜਾ ਉਹ ਬੜੇ ਜ਼ੋਰਾਂ ਸ਼ੋਰਾਂ ਨਾਲ ਚੱਲੀ ਜਾਂਦਾ, ਲਾਈ ਜਾਂਦੇ ਆ। ਤੇ ਜੋਤ ਥੋੜਾ ਜਿਹਾ ਬਿਮਾਰ ਹੋ ਗਿਆ ਸੀ, ਗਰਮੀ ਲੱਗ ਗਈ ਸੀ ਤੇ ਮੈਂ ਇਕੱਲੀ ਰਹਿ ਗਈ। ਇਸ ਕਰਕੇ ਫਿਰ ਮੇਰੇ ਤੋਂ ਇਹਨਾਂ ਨੂੰ ਜ਼ਿਆਦਾ ਸਾਂਭ ਸੰਭਾਈ ਜਿਹੜੀ ਨਹੀਂ ਹੋਈ, ਨਾ ਹੀ ਖੁਰਾਕ ਪਈ ਆ ਚੰਗੀ ਤਰ੍ਹਾਂ। ਫਿਰ ਆਪਾਂ ਚਲੋ ਕੋਈ ਗੱਲ ਨਹੀਂ, ਉਹ ਵੀਰ ਕਾਹਲ ਕਰਦੇ ਸੀ ਜਿਹੜੇ ਜਿਨ੍ਹਾਂ ਨੇ ਇਹ ਖਰੀਦੀ ਆਪਣੀ ਮੁਹੱਬਤ, ਤੇ ਫਿਰ ਆਪਾਂ ਉਹ ਆਪਣੇ ਆਪ ਇਹਨੂੰ ਵਧੀਆ ਆਪਦੇ ਢੰਗ ਨਾਲ ਸੰਭਾਈ ਜਿਹੜੀ ਇਹਦੀ ਕਰ ਲੈਣਗੇ। ਤੇ ਹੁਣ ਚਲੋ ਆਪਾਂ ਇਹਨਾਂ ਨੂੰ ਨਮਾ ਦਈਏ, ਫਿਰ ਤੜਕੇ ਸੁਬਾਹ ਹੱਸਦੇ ਹਾਂ। ਲਓ ਜੀ, ਆਪਾਂ ਹੁਣ ਜਿਹੜੀ ਇਹਨਾਂ ਦੀ ਤਿਆਰੀ ਕਰ ਦਈਏ, ਇਹਨਾਂ ਨੂੰ ਨਮਾ ਦਈਏ। ਤੇ ਚਲੋ ਫਿਰ ਮਤਲਬ ਜਿਹੜੀ ਇਹਨਾਂ ਨੇ ਜਾਣਾ ਦੂਰ, ਪਿੰਡ ਹੈਗਾ ਵਾਹਗਾ ਬਾਰਡਰ ਦੇ ਕੋਲ, ਫਿਰੋਜ਼ਪੁਰ ਏਰੀਆ। ਤੇ ਫਿਰ ਆਪਾਂ ਤੜਕੇ ਸੁਬਾਹ 5 ਕੁ ਵਜੇ ਤੁਰਾਂਗੇ। ਇਸ ਲਈ ਆਪਾਂ ਇਹਨਾਂ ਦੀ ਜਿਹੜੀ ਤਿਆਰੀ ਹੈ ਹੁਣੇ ਕਰਕੇ ਰੱਖ ਦਾਂਗੇ ਸਾਰੀ। ਤੇ ਪਿਛਲੀ ਵਾਰ ਵਾਲੀ ਜਿਹੜੀ ਇਹਦੀ ਭੈਣ ਸੀ ਮੁਹੱਬਤ ਦੀ ਚਾਂਦਨੀ, ਉਹ ਵੀ ਉਹੀ ਵੀਰਾਂ ਨੇ ਖਰੀਦੀ ਸੀ, ਕਿਉਂਕਿ ਆਪਣੀਆਂ ਜਿਹੜੀਆਂ ਬੱਚੀਆਂ ਬਹੁਤ ਬੜੇ ਪਿਆਰ ਦੇ ਨਾਲ ਜਿਹੜੀਆਂ ਆਪਾਂ ਉਹ ਤਿਆਰ ਕਰਦੇ ਹਾਂ ਤੇ ਉਹਨਾਂ ਨੂੰ ਬਹੁਤ ਵਧੀਆ ਲੱਗੀਆਂ, ਕਿਉਂਕਿ ਇਹਨਾਂ ਦਾ ਕੱਦ ਕਾਠ ਜੋ ਇਹ ਹੱਡਾਂ ਪੈਰਾਂ ਦੀਆਂ ਬਹੁਤ ਖੁੱਲੀਆਂ। ਤੇ ਆਪਣੀ ਜਿਹੜੀ ਚਾਂਦਨੀ ਆ, ਉਹ ਉਹਨਾਂ ਨੇ ਬੜੇ ਵਧੀਆ ਪਿਆਰ ਦੇ ਢੰਗ ਨਾਲ ਉਹ ਜਿਹੜੀ ਉਹਦੀ ਪਾਲ ਪਲੋਸ ਕਰ ਰਹੇ ਆ। ਤੇ ਮੁਹੱਬਤ ਵੀ ਉਹਨਾਂ ਨੇ ਖਰੀਦੀ ਆ। ਉਹ ਕਹਿੰਦੇ ਵੀ ਜਿਹੜੀਆਂ ਮਤਲਬ ਇਹ ਬੱਚੀਆਂ ਅਸੀਂ ਤਿਆਰ ਕਰਕੇ ਤੇ ਬੱਚਿਆਂ ਤੇ ਲਾਉਣੀਆਂ। ਬੜਾ ਪਿਆਰ ਕਰਦੇ ਉਹ ਵੀਰ ਵੀ ਸਾਨੂੰ। ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਸ ਵਾਰ ਵੀ ਇਸ ਘੋੜੀ ਨੇ ਜਿਹੜੀ ਬੱਚੀ ਦਿੱਤੀ ਆ, ਤੇ ਉਹ ਫਿਰ ਵੇਖਣ ਆਏ ਤੇ ਨਾਲ ਦੀ ਨਾਲ ਹੀ ਜਿਹੜੀ ਇਹਦੀ ਸਾਈ ਫੜਾ ਗਏ ਸੀ ਆਪਾਂ ਨੂੰ। ਤੇ ਇੱਕ ਉਹਨਾਂ ਦਾ ਬਹੁਤ ਪਿਆਰਾ ਜਿਹਾ ਬੱਚਾ ਇੱਕ 12-13 ਸਾਲ ਦਾ, ਉਹ ਵੀ ਨਾਲ ਆਉਂਦਾ ਹੁੰਦਾ।
ਓਏ ਹੱਥ ਬੋਲੂਗਾ ਕੌਣ ਵਲੌਗ 'ਚ?
ਵਲੌਗ ਤਾਂ ਬਣ ਚੁੱਕਿਆ ਤੇ ਉਹ ਦੇਖ ਆਪਣੇ ਬੰਦੇ ਉਹ ਲੱਭੀ ਜਾਂਦੇ ਆ ਬੁਰਸ਼ ਬੁਰਸ਼ ਘੋੜੀਆਂ ਨਵਾਉਣ ਨੂੰ। ਇਹਨਾਂ ਦੀ ਜ਼ਿੰਮੇਵਾਰੀ ਆ ਸਾਰੀ ਹੁਣ ਘੋੜੀਆਂ ਨਵਾਉਣੀਆਂ।
ਨਿਊ ਵਲੌਗ ਆ ਮੁੰਡੋ, ਚੱਕ ਦਿਓ ਕੰਮ ਐਤਕੀ।
ਤੇ ਆਪਣਾ ਡਾਊਨ ਆ ਥੋੜੇ ਜਿਹੇ ਸਿੰਗਲ ਆਹ ਦੋ ਬੰਦੇ ਆ ਆਪਣੇ ਘੋੜੀਆਂ ਨਵਾਉਣਗੇ।
ਮਸਾਂ ਸ਼ੋਅ
ਜਾਓ ਨਵਾ ਦਿਓ ਆਪਣੀ ਮੁਹੱਬਤ, ਕੱਲ ਨੂੰ ਉਹਨੂੰ ਉਹਦੀ ਡਿਲੀਵਰੀ ਦੇ ਆਵਾਂਗੇ। ਤੇ ਆਹੀ ਬੱਚਾ ਆਹ ਨਹੀਂ, ਸੌਰੀ, ਉਹ ਨਿੱਕਾ ਬੱਚਾ ਜਾਊਗਾ ਨਾਲ।
ਮੈਂ
ਅਸੀਂ ਨਹੀਂ ਜਾ ਰਹੇ, ਅਸੀਂ ਉਹਨਾਂ ਨੂੰ ਫੇਰ ਮਿਲ ਕੇ ਜ਼ਰੂਰ ਆਵਾਂਗੇ ਜਿਨ੍ਹਾਂ ਨੇ ਮੁਹੱਬਤ ਲਈ ਆਪਣੀ। ਤੇ ਚਾਂਦਨੀ ਵੀ ਉਹਨਾਂ ਕੋਲੇ ਆ ਤੇ ਹੁਣ ਆਹ ਨਵਾਉਣ ਲੱਗ ਗਏ ਆ।
ਤਿਆਰੀ ਇਹਨਾਂ ਦੇ ਨਵਾਉਣ ਦੀ, ਬੁਰਸ਼ ਬੁਰਸ਼ ਸਾਫ਼ ਕਰੀ ਜਾਂਦੇ ਆ। ਉਹ ਦੋ ਆਪਣੀਆਂ ਮੱਝਾਂ ਵਿਚਾਰੀਆਂ, ਇੱਕ ਕੱਟੀ ਆਪਣੀ ਦੇਖੋ, ਇਹ ਬਹੁਤ ਗੰਦੀ ਆ, ਮੇਰੇ ਨੂੰ ਮਾਰਦੀ ਆ।
ਤੇਜ਼ ਕਰਕੇ ਆ ਪਾਣੀ।
ਵਾਟਰ ਵਾਟਰ ਫੁੱਲ ਕਰ ਦੋ, ਹੌਲੀ ਹੌਲੀ ਆਊਗਾ, ਉਧਰ ਤਾਂ ਫੁੱਲ ਹੀ ਆ। ਜਿਹੜੀ ਨਵਾਉਣੀ ਉਹ ਤਾਂ ਪਰਲੇ ਪਾਸੇ ਵੀ ਖੜੀ ਆ।
ਕੋਈ ਨਹੀਂ, ਉਹਨੂੰ ਵੀ ਲਿਆਵਾਂਗੇ।
ਕੀ ਸੌਪ ਨਹੀਂ ਨਹੀਂ ਕਿ ਰਹੀ ਨਵਾਓ,
ਸਾਬਣ ਲਾਉਣੀ ਹੈ ਸਾਬਣ ਜੀ?
ਮੁਹੱਬਤ ਆ ਜਾ ਬੱਚੇ, ਮੁਹੱਬਤ
ਉਹ ਡਰੂਗੀ ਮੇਰ ਹੈ।
ਬੁਰਸ਼ ਕਿਹੜਾ ਪ੍ਰੈਫਰ ਕਰੋਗੇ ਪਹਿਲਾਂ? ਬੁਰਸ਼
ਬੁਰਸ਼ ਦੋਵਾਂ ਇੱਕ ਇੱਕ ਚੱਕ ਲਓ, ਦੋਨੇ ਬੰਦੇ ਤੁਸੀਂ ਟ੍ਰੇਨਡ ਹੀ ਹੋ।
ਕਰ ਲਿਆ, ਗਿੱਲਾ ਕਰ ਲਿਆ ਜੋਤ ਪਹਿਲਾਂ।
ਉਸਕੋ ਪਕੜੀਏ।
ਆਹ ਦੇਖੋ ਆਪਣੀਆਂ ਜਾਨਵਰ ਬਹੁਤ ਲਿੱਸੇ ਹੋ ਚੁੱਕੇ ਆ। ਲੱਭੀ ਓਏ ਲੱਭੀ, ਉਰੇ ਆਓ। ਨਹੀਂ ਇਹ ਬਈਆ ਨਹੀਂ, ਬੰਦਾ ਬਹੁਤ ਗ੍ਰੇਟ ਆ, ਇਹ ਟੂ ਮੱਚ ਵਧੀਆ ਬੰਦਾ ਯਾਰ।
ਬੰਦਾ ਗ੍ਰੇਟ ਆ ਜਿਹੜਾ ਆਪਣੇ ਆਇਆ ਵਾ।
ਇਹ ਆਪਣੀ ਬੂਆ ਜੀ ਦਾ ਬੇਟਾ ਹੈ। ਆ ਆਪਣੀ ਹੁਣ ਘੋੜੀ ਸੂਣੇ ਵਾਲੀ ਹੈ ਤੇ ਇਹਦਾ ਵੀ ਬੱਚੇ ਦਾ ਬਲੌਗ ਸ਼੍ਰੀ ਪਾਵਾਂਗੇ ਤੁਹਾਡੇ ਨਾਲ।
ਇਹ ਵੀ ਸੁਣਨਾ ਨਹੀਂ।
ਸੂਣ ਵਾਲੀ ਆ ਲੱਭੀ, ਉਹੀ ਆ ਇਹ।
ਟਾਲੀਆਂ ਨੂੰ ਕੱਟ ਦੇਣਾ ਇਹ।
ਜੇ ਸਟਾਲੀ ਨੂੰ ਦਿੱਤਾ ਤੁਹਾਨੂੰ KFC party, ਜਿੱਥੇ ਕਹੋਗੇ।
ਹਾਂ, ਵਲੌਗ ਇਹ ਵਲੌਗ ਚ ਗੱਲ ਸੋਚ ਸਮਝ ਕੇ ਬੋਲੀ।
ਹਾਂ ਹਾਂ, ਜਿੱਥੇ ਕਹੋਗੇ ਉੱਥੇ ਖਵਾਉਂਗਾ।
ਬਸ ਠੀਕ।
ਜੇ ਵਛੇਰਾ ਦਿੱਤਾ, ਜੇ ਦਿੱਤੀ ਵਛੇਰੀ ਤਾਂ ਤੁਹਾਨੂੰ ਮੈਂ ਡਾਇਮੰਡ ਪੀਜ਼ਾ ਖਵਾਉਂਗਾ, ਠੀਕ ਆ?
ਠੀਕ ਹੈ। ਬਸ
ਜੇ ਕੁਛ ਵੀ ਮੈਂ ਵਛੇਰਾ ਦਿੱਤਾ ਪੂਰਾ ਕਿੱਲ ਯਾਰ, ਜਿਹੜਾ ਕੁਛ ਕਹੋਗੇ, ਜਿਹੜਾ ਵੀ ਕੁਛ ਕਹੋਗੇ ਤੁਹਾਨੂੰ ਉਹ ਖਵਾਉਂਗਾ।
ਬਸ ਵਲੌਗ ਚ ਆਏ ਗੱਲ ਯਾਰ, ਤੂੰ ਆਪਦਾ ਧਿਆਨ ਨਾਲ ਬੋਲ।
ਹੰਡਿਆਏ ਕਹੋਗੇ ਉੱਥੇ ਲੈ ਕੇ ਆਉਂਗਾ। ਪੈਸੇ ਤੁਹਾਡੇ ਹੋਣਗੇ,
ਮੈਨੂੰ ਲੈ ਕੇ ਨਹੀਂ ਗਏ।
ਪੈਸੇ ਤੁਹਾਡੇ ਹੋਣਗੇ।
ਪੈਸੇ ਤੁਹਾਡੇ ਹੋਣਗੇ
ਉਹ ਮੈਂ ਡਾਊਨ ਪੈ ਗਿਆ ਨਾ ਥੋੜਾ ਜਿਹਾ ਐਤਕੀ, ਨਹੀਂ ਤੈਨੂੰ ਛੁੱਟੀਆਂ ਲੈ ਕੇ ਜਾਣਾ ਸੀ ਉਹਦਾ ਤੇਰੇ ਨਾਲ ਪੰਜ ਆਏ।
ਚੱਲ ਕੋਈ ਨੀ, ਅਗਲੀ ਕਿਸੇ ਸ਼ਨੀਵਾਰ ਬੁਲਾ ਲਾਂਗੇ।
ਹਾਂ, ਉਹ ਲੱਭੀ ਦੇਖੋ ਕਿਵੇਂ ਖੜਾ, ਦੇਖ ਲੈ ਲੈ ਕਹਿਣ।
ਆਣੂ ਸਾਡਾ।
ਬੋਲ ਸਕਦੇ ਆ, ਵਲੌਗ ਬਣਾ ਲਓ।
ਸੌਰੀ।
ਹਾਂ ਹਾਂ, ਛੱਡੇ ਨਹੀਂ ਕੋਈ।
ਹਾਂਜੀ ਹਾਂਜੀ ਬਿਲਕੁਲ। ਕੀ ਬੋਲਣਾ ਚਾਹੋਗੇ ਮੈਮ ਤੁਸੀਂ? ਕੀ ਪ੍ਰੈਫਰ ਕਰਨਾ ਚਾਹੋਗੇ ਗਾਇਸ ਵੀਰੇ ਨੂੰ?
ਬਾਬੇ ਹੁਣ ਮੇਰਾ ਖਹਿੜਾ ਨਹੀਂ ਛੱਡਦੇ ਇਹ।
ਜੋ ਤਾਂ ਇਹਨਾਂ ਨੂੰ ਨਾ 15-20 ਦਿਨ ਹੋ ਗਏ ਨਵਾਇਆਂ ਨੂੰ, ਦੇਖੋ ਵਿਚਾਰੀ ਕਿੰਨੀ ਗੰਦੀ ਹੋਈ ਪਈ ਆ।
ਅੱਛਾ
ਮੈਂ ਇਕੱਲੀ ਫਿਰ ਨਵਾ ਨਹੀਂ ਸਕੀ।
ਠੀਕ ਹੈ ਜੀ, ਸਮਝ ਗਿਆ ਸਮਝ ਗਿਆ।
ਹੋਰ
ਆ ਵੀ ਬੰਦਾ ਊਂ ਖਰਾਬ ਬਹੁਤ ਆ, ਕੰਮ ਕੁਮ ਘੱਟ ਹੀ ਕਰਦਾ, ਆਖੇ ਨਹੀਂ ਲੱਗਦਾ, ਕੰਮ ਬਹੁਤ ਕਰਦਾ, ਪਰ ਵੈਰੀ ਗੁੱਡ ਬੰਦਾ ਇਹ। ਇਹਦਾ ਪਿੰਡ ਆ ਮੱਤਾ, ਜ਼ਿਲ੍ਹਾ ਫਰੀਦਕੋਟ।
ਚਲੋ ਮੁਹੱਬਤ ਦੇ ਬਹਾਨੇ ਨਾਲ ਉਹਦੀ ਮਾਂ ਵੀ ਨਾਲ ਹੀ ਅੱਜ ਆਏ ਹੁੰਦਾ ਲੋਕਾਂ ਦੇ ਵਲੌਗ ਵੇਖਣ।
ਸਹੀ ਤਾਂ ਹੈਗਾ ਹੋਰ।
ਇਹ ਕਮਲਾ ਤੁਹਾਡਾ ਸ਼ੋਰ।
ਹਾਂ, ਤੂੰ ਕਮਲਾ,
ਉਹ ਪਾਉਂਦਾ ਹੁੰਦਾ ਜਿਹੜਾ ਭਾਈ ਦਾ
ਤੂੰ ਕਮਲਾ, ਅਸੀਂ ਨਹੀਂ ਕਮਲੇ, ਤੂੰ ਇਕੱਲਾ ਕਮਲਾ। ਮੈਂ ਥੋੜਾ ਥੋੜਾ ਤੁਰਿਆ ਫਿਰਿਆਂਗਾ ਕਿਉਂਕਿ ਮੈਂ ਤੁਰਨਾ ਫਿਰਨਾ ਨਹੀਂ ਆ, ਥੋੜਾ ਜਿਹਾ ਇਨਫੈਕਸ਼ਨ ਵੱਧ ਗਈ ਸੀ। ਆਹ ਸੁਬਾਹ ਨਵਾਈ ਸੀਗੀ ਦੋਨਾਂ ਬੰਦਿਆਂ ਨੇ। ਆਹ ਦੇਖੋ ਇਹ ਲਿੱਸੀ, ਇਹ ਵੀ ਕਿੰਨੀ ਕਰ ਰੱਖੀ ਹੈਗੀ ਮੰਮੀ ਨੇ। ਤੇ ਹੁਣ ਇਹਨੂੰ ਆਹ ਦੇਖੋ, ਇਹਦੇ ਉਹ ਹੋ ਗਿਆ ਸੀਗਾ, ਬੂਟੈਕਸ ਦਵਾਈ ਨਾਲ ਨਵਾਈ ਆ ਇਹ ਹੁਣ। ਕਿਵੇਂ ਲੱਭੀ ਬਾਈ?
ਮੋਟਰ ਆ ਸੇਲ ਆ।
ਆਹ ਦੇਖ ਟਰਾਲਾ ਕਿੱਡਾ ਵੱਡਾ ਆਪਣੇ। ਕੀ ਚੀਜ਼ ਆ?
ਮੋਟਰ ਬਈ ਤੁਹਾਡੇ ਵਾਧੂ ਪਈ ਆ,
ਜੋਤ ਮੁਹੱਬਤ ਨੂੰ ਲਿਆ ਘੇਰ ਕੇ ਫਿਰ
ਮੋਟਰ ਚੋਰੀ ਕਰਨੀ ਹੈ?
ਚੋਰੀ ਕਰਨੀ
ਲੈ ਜਾਓ ਵੀਰੇ, ਅੱਧਾ ਹਿੱਸਾ ਮੇਰਾ ਹੋਊ। ਹਾਂਜੀ,
ਲੱਭੀ ਨੂੰ ਫੜਾ ਮੋਬਾਈਲ ਤੇ ਆਪਾਂ ਮੁਹੱਬਤ ਘੇਰ ਕੇ ਲਿਆਵਾਂਗੇ ਤਿੰਨੇ ਜਾਣੇ।
ਮੁਹੱਬਤ ਘੇਰਨੀ ਆ ਤੇ ਲੱਭੀ ਕਰਾ ਦੂਗਾ ਮੇਰੇ, ਜ਼ਰੂਰ ਉਹ ਕਰਾਉਣ ਜ਼ੋਰ ਲਾਉਣੇ ਆ।
ਹਾਂ
ਜਾ ਯਾਰ ਤੂੰ, ਮੈਂ ਵਲੌਗਿੰਗ ਕਰਦਾ, ਫੜਨੀ ਆ ਹੁਣ।
ਘੇਰ ਲੱਭੀ ਯਾਰ, ਨਹੀਂ ਯਾਰ ਘੇਰ ਯਾਰ ਤੂੰ।
ਲੈ ਨੀਚੇ ਮੈਂ ਫੜਾ ਦੂੰ।
ਨਿੱਕੇ ਸਾਈਡ ਹੋ ਜਾ।
ਨਹੀਂ ਬਈ, ਸਟੱਡ ਫਾਰਮ ਵਾਲਾ ਮੁੰਡਾ ਕਹਿੰਦਾ ਮੈਂ ਇਕੱਲਾ ਹੀ ਘੇਰ ਦੂੰ, ਘਬਰਾਉਣਾ, ਤਜਰਬੇ ਬੋਲਦੇ ਆ ਕਹਿੰਦਾ ਮੇਰੇ।
ਇੱਧਰ ਖੜੀ ਜੋਤ ਨਿੱਕੇ। ਚੱਲ ਓਏ।
ਰੋਟੀਆਂ ਲੈ ਕੇ।
ਨਾ ਨਾ, ਰੋਟੀ ਨਹੀਂ। ਚੱਲ ਚੱਲ।
ਮੁਹੱਬਤ ਆ ਜਾਓ ਬੇਟਾ, ਮੁਹੱਬਤ ਹੈ।
ਪਤਾ ਲੱਗ ਗਿਆ ਇਹਨੂੰ।
ਹਾਂ, ਬਾਹਲੀ ਔਖੀ ਨਮਾਈ ਸੀ ਉਦੋਂ ਵੀ।
ਪਤਾ ਲੱਗ ਗਿਆ ਨਾ ਅੱਜ ਬਈ।
ਉਹ ਬੰਦ ਹੀ ਕਿਉਂ ਨਹੀਂ ਇਹਨੂੰ?
ਇੰਨਾ ਤਾਂ
ਚੱਲ ਪਿੱਛੋਂ ਹੱਥ ਮੜਾ ਯਾਰ।
ਲੱਕ ਵੇਖੀ ਮਰਾਈ।
ਚੱਲ ਯਾਰ, ਦੂਰੋਂ ਵਾਲ ਚਲਾਉਣੇ ਤੂੰ ਤਾਂ।
ਚੱਲ ਲਿਆਓ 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 ਲਿਆਓ।
ਉਹ ਲੱਤ ਨਾ ਮਾਰੀ ਮੈਂ ਇਹ। ਚੱਲ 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 ਚੱਲ।
ਆ ਵੱਡੀ ਘੋੜੀ ਨਾ ਮਾਰੇ ਕਿਤੇ।
ਐਂ।
ਇੱਧਰ ਦੀ ਲਿਆ, ਇੱਧਰ ਦੀ ਆਈ ਆਊਗੀ, ਇੱਧਰ ਘੇਰ ਲਾ।
ਆਪੇ ਲਿਆਓ ਆਪਦੀ।
ਜੋਤ,
ਫਿਰ ਮਾਮੇ ਤੋਂ ਬਣਾ ਲੈਂਦੇ ਆ।
ਔਰ ਲੈ ਮੈਂ ਲਿਆਉਣਾ, ਤੂੰ ਆ ਫੜ।
ਲੱਭੀ ਜਾ ਰਹੇ ਹੋ?
ਮੈਂ
ਇੱਕ ਮਿੰਟ, ਗੱਡੀ ਪਰੇ ਕਰ।
ਬਸ ਬਸ, ਲੱਭੀ ਜਾ ਰਿਹਾ। ਨਹੀਂ ਨਹੀਂ, ਉਧਰ ਦੀ ਨਹੀਂ ਆਉਂਦੀ ਮੰਮੀ।
ਬੇਟਾ ਵਧੀਆ ਆਊਗੀ, ਪਰਲੇ ਪਾਸੇ ਘੇਰ ਜੂਗੀ ਉਹ।
ਨਹੀਂ ਆਉਂਦੀ, ਮੰਨ ਲਓ ਉਧਰ ਦੀ ਸੱਟ ਖਾ ਲੂਗੀ। ਓਏ ਮੰਮੀ, ਸੱਟ ਖਾ ਲੂ ਉਧਰ ਦੀ।
ਤੂੰ ਸਾਈਡ ਹੋ ਮਾੜਾ ਜਿਹਾ, ਲੱਭੀ ਨੂੰ ਤੇਰੇ ਪਾਸੇ ਲੱਭ। ਓਏ, ਮੋਟਰਸਾਈਕਲ ਸਟਾਰਟ ਹੀ ਰੱਖੀ, ਮੰਦਰ ਦੇ ਜਾਣ ਦੀ ਕਦੋਂ ਲੋੜ ਪੈ ਸਕਦੀ ਆ।
ਹੋਰ ਕਿਵੇਂ ਆ ਭੈਣੇ?
ਆਹ ਦੇਖ ਲੱਭੀ, ਲੱਭੀ ਪੂਰਾ ਟ੍ਰੇਨਡ ਆ ਲੱਭੀ ਵੀ। ਚੱਲ ਚੱਲ ਲੱਭੀ, ਮੂਹਰੋਂ ਘੇਰ ਰਿਹਾ।
ਲੱਭੀ ਨੂੰ ਟ੍ਰੇਨ ਕਿਹਨੇ ਕੀਤਾ ਕਦੇ?
ਗੁਰਜੋਤ ਨੇ।
ਨਿੱਕੇ ਜੋਤ ਨੇ।
ਨਿੱਕਾ ਜੋਤ ਪੱਦੀ ਆ ਸਾਡਾ, ਨਿੱਕਾ ਜਿਹਾ ਪੱਦੀ ਸਾਡਾ। ਚੱਲ ਚੱਲ, ਉਹ ਲੱਭੀ ਧੱਕੀ ਜਾਂਦਾ ਇਹ ਤਾਂ। ਓਏ ਓਏ, ਉੱਤੋਂ ਦੀ ਨਾ ਟਪਾ ਦੀ ਖਰਲੀ ਦੇ।
ਐਂ ਇਹ ਕਿਹੜਾ ਜਿਉਣਾ ਮੋੜ ਆਏ ਨਾ।
ਇਹ ਲੈ ਲੈ ਟੱਪ, ਮੈਂ ਟਪਾਈ ਵੀ ਆ ਬਈ।
ਨਹੀਂ ਲੰਘ।
ਬੁੱਛ ਮਾਰ ਮੂੰਹ ਤੇ ਇਹਦੇ।
ਓਏ ਗਲਤ ਨਾ ਬੋਲ। ਉਹ ਕਿਉਂ ਡਰਾਈ ਜਾਂਦਾ ਬੇਵਕੂਫ?
ਐ ਨੀ ਜੋਤ, ਉੱਤੇ ਚੜਾ ਦੇਗਾ ਜੋਤ, ਉਹ ਮਾਰੂਗੀ।
ਗਈ ਗਈ। ਚੱਲ ਚੱਲ ਮੁਹੱਬਤ ਚੱਲ।
ਘੇਰਾ ਪਾ ਲਾਂਗੇ ਘੇਰਾ ਹੁਣ।
ਘੇਰਾ ਪਾਉਣ ਸਫਾਈ। ਚੱਲ ਚੱਲ, ਨਾ ਨਾ, ਓਏ ਓਏ, ਚੱਲ ਉਧਰ। ਡੈਡੀ ਆ ਗਿਆ ਹੁਣ, ਨਵਾਊਗਾ ਡੈਡੀ। ਮਰੋੜ ਕੇ, ਮਰੋੜ ਕੇ ਨਵਾਊ ਡੈਡੀ ਹੁਣ।
ਵਲੌਗ ਬੰਦ ਕਰ, ਵਲੌਗ ਬੰਦ ਕਰੋ ਜੀ।
ਵਲੋਗ ਨਹੀਂ ਬੰਦ ਹੁੰਦਾ। ਉਹ ਦੇਖੋ ਜੀ, ਡੈਡੀ ਆ ਗਏ ਹੁਣ, ਸਿੰਘ ਸਾਹਿਬ ਖੇਤੋਂ ਆ ਗਏ ਨੇ, ਉਹ ਨਵਾਉਣਗੇ। ਉਹ ਉਹਨਾਂ ਨਾਲ ਉਹ ਵਾਲਾ ਅਟੈਚਮੈਂਟ ਬਹੁਤ ਆ। ਡੈਡੀ ਗਾਲਾਂ ਕੱਢੀਆਂ ਨੇ, ਕਹਿੰਦੇ ਮੈਂ ਨਵਾਉਣੀ ਸੀ ਆ ਕੇ, ਤੁਸੀਂ ਕਾਹਦਾ ਜ਼ੋਰ ਲਾਈ ਜਾਂਦੇ ਆ। ਆਹੋ ਡੈਡੀ ਮੰਨੇ ਨਹੀਂ ਮੇਰੀ ਗੱਲ। ਇਹਨਾਂ ਨੂੰ ਘੇਰ ਕੇ ਲੈ ਕੇ ਆਣੀ। ਆਜੋ, ਰੁਕ ਗਏ 2 ਮਿੰਟ ਤਾਂ, ਗਰਮ ਹੋ ਗਈ। ਖੜ ਜਾ, ਲੱਭੀ ਕੁਛ ਕਰੂ ਹੁਣ। ਕੀ ਕਰਨ ਜਾ ਰਹੇ ਹੋ ਹੁਣ ਤੁਸੀਂ ਮੁਹੱਬਤ ਦਾ?
ਰੱਸਾ ਕਿਉਂ ਨਹੀਂ ਪਾਉਂਦੇ ਇਹਦੇ?
ਹੈਂ?
ਰੱਸਾ ਕਿਉਂ ਨਹੀਂ ਪਾਉਂਦੇ?
ਮੁਹੱਬਤ ਦੇ ਤੇਰੇ ਜਿੱਦੇ ਤੂੰ ਜਿੱਦੇ ਤੂੰ
ਫਿਰ ਓਏ ਆਏ ਨਹੀਂ, ਉਹ ਰੱਸਾ ਪਾ ਕੇ ਨਹਾਊਗੀ ਹੁਣ ਕਿਵੇਂ ਨਹਾਲੂਗੀ ਉਹ?
ਜਿੱਦੇ ਤੂੰ 3 ਮਹੀਨੇ ਦਾ ਸੀਗਾ, ਤੇਰੇ ਚੱਪਲਾਂ ਪਾਦੀਆਂ ਸੀਗੀਆਂ ਘਰਦਿਆਂ ਨੇ?
ਹਾਂ। ਹਾਂ।
ਹੈਂ?
ਹੂੰ।
ਤੇ ਤੁਹਾਡੇ ਘਰ ਦੇ ਹੀ ਵਾਲੇ ਭੈੜੇ ਆ ਭਰਾਵਾ, ਕੀ ਕਰੀਏ।
ਹੂੰ। ਚੱਪਲਾਂ ਪਾਤੇ ਨੇ ਮੈਨੂੰ, ਕਹਿੰਦੇ ਵੀ ਤੁਰ ਕੇ ਜਾ, ਪੱਠੇ ਪੁੱਠੇ ਲਿਆ।
ਤੁਰ ਕੇ ਪੱਠੇ ਲਿਆ 2.5 ਮਹੀਨਿਆਂ ਦੇ ਨੂੰ ਹੈ।
ਕੰਮ ਹੋਰ 2.5 ਮਹੀਨੇ ਨੂੰ ਕਹਿ ਕੰਮ ਧੰਦਾ ਕਰਕੇ।
ਨਹੀਂ ਠੀਕ ਆ, ਤੁਹਾਡੇ ਘਰ ਦੇ ਲੱਭੀ ਇੱਕ ਨੰਬਰ ਆ। ਉਹ ਫੜ ਲਈ ਸਿੰਘ ਸਾਹਿਬ ਨੇ, ਉਹ ਨਿੱਕਾ ਜਿਹਾ ਉਹਦਾ ਨਵਾਈ ਜਾਂਦਾ ਆ। ਮਾਂ ਜੀ ਖੜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹਦੀ ਬਣਾਈ ਜਾਂਦੇ ਬੂਆ? ਪਰਾਂ ਹੋ ਜਾਓ, ਗਰਮ ਸਿੰਘ ਸਾਹਿਬ ਹੋ ਗਏ, ਔਖਾ ਹੋ ਜੂ।
ਚੀਜ਼।
ਫਾਜ਼ਿਲਕਾ ਰੋਡ ਤੇ। ਇਹ ਕਾਬੂ ਕਰਨੀ ਬਹੁਤ ਔਖੀ ਹੈ ਜੀ।
ਤੇਜ਼ ਨਾਲ ਡਰ ਜਾਂਦੀ ਹੈ ਫਿਰ।
ਆਪਣੇ ਸ਼ਾਹ ਜੀ ਬਿਮਾਰ ਸੀ ਪਹਿਲਾਂ ਕੁਛ ਦਿਨ, ਤਾਂ ਵਲੌਗ ਵਲੂਗ ਨਹੀਂ ਆ ਸਕੇ ਆਪਣੇ।
ਬਾਜੋ ਤੇ ਬਾਲਾ ਨਾ ਬਣਾ ਬਹੁਤਾ।
ਨਮਾਤੀ ਬਈ, ਗੁੱਡ ਜੌਬ, ਮਿਸ਼ਨ ਕੰਪਲੀਟਡ ਆ।
ਮੇਰੇ ਬਿਨਾ ਕੁਛ ਨਹੀਂ ਕਰ ਸਕਦੀ, ਮੇਰੇ ਬਿਨਾ ਕੁਛ ਨਹੀਂ ਕਰਦਾ। ਮੈਂ ਨਵਾਈ ਆ।
ਮਿਸ਼ਨ ਸਕਸੈਸਫੁਲ ਹੋ ਗਿਆ। ਮੁਹੱਬਤ ਆਪਾਂ ਦਿੱਤੀ ਨਮਾ ਬਈ, ਠੀਕ ਆ।
ਉਹ ਫਿਰਦੀ ਨਾ ਨਾਈ, ਦੇਖੋ ਫਿਰਦੀ, ਉਹ ਫਿਰਦੀ। ਲੱਭੀ ਦੱਦ ਕਿਵੇਂ ਨਵਾਈ ਆ? ਲੱਭੀ ਸਿੱਧੀ ਦੱਦ।
ਸਾਰਿਆਂ ਨੇ ਨਮਾਈ ਆ ਬਈ, ਸਭ ਤੋਂ ਵੱਡਾ ਯੋਗਦਾਨ।
ਸਕਦੇ ਇਹਨੂੰ ਆਪਾਂ ਨਵਾ ਨਹੀਂ ਸਕਦੇ ਸੀ ਨਹੀਂ ਤਾਂ।
ਮੈਂ ਹੀ ਨਵਾਈ ਆ, ਕਈ ਕੁਛ ਮਰਜ਼ੀ ਜਾਣ, ਇਹ ਗੱਲ ਮੰਨਦਾ ਨੂੰ।
ਸਹੀ ਗੱਲ ਆ, ਜਾਵਾਂ ਬਈ।
ਪੱਖੇ ਥੱਲੇ ਕਿਉਂ ਖੜ ਗਿਆ?
ਨਵਾਈ ਮੈਂ ਹੀ ਆ।
ਤੇ ਉਹ ਤਾਂ ਗੱਡੀ ਪਰੇ ਕਰਕੇ ਇਹਨੂੰ ਮੋੜ ਲਿਆ।
ਉਧਰ ਦੀ ਮੋੜ ਦੇ ਬਸ ਆਈ ਘੋੜੀ ਆ ਸਾਰੀਆਂ ਨਾ।
ਪੱਖੇ ਥੱਲੇ ਖੜ ਗਈ ਉਹ। ਜੋਤ ਪਰੇ ਹੋ ਜਾ, ਮਹਾਬਤ ਨੂੰ ਜਾਣ ਦੇ।
ਆ ਇੱਧਰ ਕਿੱਧਰ ਵਾੜਨੀ, ਇੱਥੇ ਖੜੀ ਰਹਿੰਦੇ, ਮੌਜ ਨਾਲ ਸੁੱਕ ਜੂ।
ਪੱਖੇ ਚੱਲਦੇ ਆ ਇੱਥੇ, ਫਿਰ ਬਿਮਾਰ ਹੋ ਜੂਗੀ। ਹਾਏ ਪੁੱਤ, ਕਿਉਂ ਬੰਦਿਆ ਜਾਣ ਦੇ।
ਨਹੀਂ ਨਹੀਂ, ਲਿਟਣ ਨਹੀਂ ਦਿੰਦੇ। ਲੱਭੀ ਜ਼ਿੰਮੇਵਾਰੀ ਲੈ ਸਕਦਾ ਲਿਟਣ ਵਾਲੀ? ਨਿੱਕਾ ਜਿਹਾ ਤਾਂ ਫੇਲ ਆ। ਚੱਕੋ ਜੀ, ਨਵਾ ਦੀ ਫਰੈਸ਼ ਕਰਤੀ, ਵੇਖੋ ਪਿੰਕ ਪਿੰਕ ਆ ਇਹਦੀ ਨਾ, ਗੁਲਾਬੀ ਗੁਲਾਬੀ। ਆ ਇਹਦੀ ਮਾਸੀ ਆ, ਆ ਇਹਦੀ ਮਾਸੀ ਆ, ਬਹੁਤ ਭੈੜੀ ਆ ਇਹ।
ਹੈ ਜਾਲ ਰੀਜਨਲ ਨਹੀਂ ਬਈ, ਸਪੋਰਟ
ਅੱਥਰੀ ਘੋੜੀ ਆ। ਹਾਂ, ਰੀਜਨਲ ਆ ਜਮਾ, ਦੇਖ ਕਿੱਥੇ ਸਪੌਟ ਆ।
ਮੈਨੂੰ ਦਿਖੀ ਜਾਂਦੇ ਆ।
ਓਏ ਰੀਜਨਲ ਆ ਜਮਾ, ਦੇਖ ਉਹ ਤਾਂ ਕਾਲਾ ਗਾਰਾ ਰਹਿ ਗਿਆ ਮੱਥੇ 'ਚ, ਉਹਦਾ ਕੀ ਗਈ ਹੁਣ। ਰੀਜਨਲ ਆ, ਰੀਜਨਲ।
ਇਹ ਰਾਈਡਿੰਗ ਕਿੱਦਾਂ ਕਰਾਉਣੀ ਹੈ
ਇਹ ਤੇ ਤੈਨੂੰ ਕਰਾਈ ਲੈ, ਇੱਕ ਮਿੰਟ ਰੁਕ ਜਾ, ਦੁਬਾਰਾ ਲਾਈ ਹੱਥ ਆ। ਇਹ ਬਹੁਤ ਹੀ ਵਧੀਆ ਬਲੌਗ ਆ, ਸਾਰਾ ਦੇਖੋ, ਅੱਗੇ ਵੀ ਦੇਖਿਓ।
ਆਪਾਂ?
ਬਹੁਤ ਮਿਹਨਤ ਮਿਹਨਤ ਦੇਖ ਲਓ, ਨਾਲੇ ਬਿਮਾਰ ਆ ਲੱਭੀ, ਮਿਹਨਤ ਬਹੁਤ ਕੀਤੀ।
ਮਿਹਨਤ ਦੇਖੋ ਬਾਈ ਦੀ, ਕੱਪੜੇ ਕੁੱਪੜੇ ਦੇਖ ਆਈ ਆ ਬਸ। ਸ਼ੋਬਰ ਲੈ ਆਏ ਬਈ, ਕਹਿੰਦੇ ਹੱਕ ਹੁੱਕ ਕੇ
ਜਾਣਾ ਤੂੰ ਖੜੀ ਰਹਿ ਹੁਣ। ਅੱਛਾ, ਖੁਰਕ ਕਰਦੀ ਮਾਸੀ ਨਾਲ, ਲੈ ਲੈ ਖੁਰਕ ਲਾ, ਖੁਰਕ ਲਾ। ਇਹ ਮਾਸੀ ਨੇ ਬਹੁਤ ਲਿਆ ਜੀ। ਆ ਦੇਖੋ, ਖੁਰਕ ਕਰੋ ਲੱਭੀ, ਇਨਫੈਕਸ਼ਨ ਫੇਰ ਵਧੂ।
ਬਾਹਰ ਕੱਢ ਲਿਆ। ਨਹੀਂ ਵੜਦੀ ਜ਼ਾਲਮਾ ਆਈ, ਇਹ ਤੋਂ ਪਰੇ ਹੋ ਗਏ।
ਜ਼ੋਰ ਬਹੁਤ ਲੱਗ ਗਏ ਸਿੰਘਾਂ ਦੇ। ਇਹ ਲੱਤ ਨਹੀਂ ਮਾਰਦੀ, ਇਹ ਊਂ ਅਰਬ ਆ, ਅਰਬੀ ਘੋੜੀ ਆ ਇਹ।
ਇੱਥੋਂ ਨਾ ਵਿਚਾਲੇ ਨਾ ਤੋੜ ਦੇ ਕਿਤੇ ਮੈਨੂੰ।
ਨਾ ਸਿਖਾਉਣਾ ਇਹਨੂੰ।
ਹੋਰ ਅੱਜ ਜੋਤ ਦੇ ਸਾਰੇ ਜ਼ੋਰ ਹੀ ਲੱਗ ਗਏ।
ਜ਼ੋਰ ਲੱਗੀ ਜਾਂਦੇ ਆ। ਚਾਕੀ ਰਿਵਿਊ ਦੇ, ਰਿਵਿਊ ਦੇ।
ਹੋਰ ਬਾਹਲੇ ਜੋਤ ਤਾਂ ਖਿੱਚਿਆ।
ਬਹੁਤ ਘੈਂਟ ਰਿਵਿਊ ਆ। ਮੈਂ ਨਹਾ ਕੇ ਛੱਡਿਆ ਸੀਗਾ।
ਜੋਤ ਨੇ ਵੀ ਬਈ ਬਹੁਤ ਜ਼ੋਰ ਲਾਇਆ ਅੱਜ।
ਕੱਲ ਨੂੰ ਨਾਲ ਲੈ ਕੇ ਆਣਾ, ਫਿਰ ਮੁੱਲ ਵੀ ਪਾਵਾਂਗੇ ਇਹਨੂੰ, ਘੁੰਮ ਫਿਰਾ ਕੇ ਵੀ ਲਿਆਵਾਂਗੇ।
ਕੱਲ ਨੂੰ ਜੋਤ ਨੇ ਬਾਘਾ ਬਾਰਡਰ ਜਾਣਾ ਫਿਰ ਬਸ਼ੇਰੀ ਛੱਡਣ।
ਬਾਗਾ ਬਾਰਡਰ ਨਹੀਂ ਮਾਂ, ਪਹਿਲਾਂ ਵੀ ਤੂੰ ਬਾਗਾ ਬਾਰਡਰ ਕੀ ਇੰਨੀ ਆ।
ਹਾਂਜੀ, ਹੋਰ ਕੀ।
ਫਿਰੋਜ਼ਪੁਰ ਉਧਰ ਆਗਾ,
ਹਾਂ ਯਾਰ ਕੌਣ
ਫਿਰੋਜ਼ਪੁਰ ਏਰੀਆ ਚ
ਸਾਦ ਕਰਨੀ ਪਤਾ ਨਹੀਂ ਕਿੱਥੇ। ਬਾਗਾ ਬਾਰਡਰ ਪਤਾ ਕਿੱਥੇ ਆ? ਅੰਮ੍ਰਿਤਸਰ।
ਅੰਮ੍ਰਿਤਸਰ ਕੰਨੀ। ਹਾਂ, ਇਹ ਕਿੱਧਰ ਆ ਹੁਣ?
ਫੇਰ ਅੰਮ੍ਰਿਤਸਰ ਥੋੜੀ ਜਾਣਾ ਆਪਾਂ। ਇਹ ਫਿਰੋਜ਼ਪੁਰ ਤੋਂ ਫਾਜ਼ਿਲਕਾ ਸੜਕ ਤੇ ਆ।
ਬਾਰਡਰ ਤੋਂ 8 ਕਿਲੋਮੀਟਰ ਉਰੇ ਆ ਵੈਸੇ ਆਪਾਂ। ਮੈਂ ਤਾਂ ਬਾਘਾ ਬਾਰਡਰ ਹੀ ਬਣਾਈ।
ਹਾਂ, ਥੱਕਿਆ ਕਦੋਂ ਪਿਆ? ਬਹਾਨੇ ਜਿਹੇ ਮਰੀ ਜਾਂਦਾ, ਬੁਰ ਸੁੱਟ ਦਿੰਦਾ ਕਿਤੇ। ਓਏ ਘੋੜੀ ਲੈਣੀ ਆ? ਪੱਕਾ ਲਏਗਾ?
ਨਵਾ ਲਿਆ ਕਰੇਗਾ?
ਕੱਲਾ ਨਵਾ ਲਿਆ ਕਰੇਗਾ?
ਮਰਜ਼ੀ ਲੈ ਯਾਰ, ਬੰਦਾ ਨਹੀਂ ਸੁਣੋ
ਹੈਂ?
ਕੱਲ ਨੂੰ ਨਾਲ ਜਾਏਗਾ?
ਬੰਦਾ ਰੱਖ ਲੇਗਾ? ਚੱਲ ਠੀਕ ਹੈ, ਕੱਲ ਨੂੰ ਨਾਲ ਜਾਏਗਾ ਨਾ? ਠੀਕ ਹੈ। ਉਹ ਲੱਭੀ ਦੇਖੋ ਰਾਖੀ ਤੇ ਖੜਾਇਆ ਹੋਵੇ ਲੱਭੀ ਨੂੰ ਪੜੋਸੀਆਂ ਦਾ। ਡੈਡੀ ਨੇ ਨਿੱਕੇ ਨੂੰ ਆਫਰ ਦਿੱਤੀ, ਐ ਸਾਂਭ ਲੇਗਾ ਜਿਹੜੀ ਮਰਜ਼ੀ ਲੈ ਜਾ ਖੋਲ ਅੱਗੇ। ਪਰ ਵਿਚਾਰੀਆਂ ਸਾਰੀਆਂ ਲਿੱਸੀਆਂ ਹੋ ਗਈਆਂ, ਸੋ ਸਾਈਡ ਆ। ਆਹ ਲੱਭੀ ਨਾ ਦੇਖੋ ਪਿਆਰ, ਲੱਭੀ ਨਾਲ ਪਿਆਰ ਬਹੁਤ ਆ ਮੁਹੱਬਤ ਦਾ। ਲੱਭੀ ਤੂੰ ਲੈਣੀ ਆ? ਤੈਨੂੰ ਦੇ ਦੇਣੇ ਆਪਾਂ, ਬਾਈਆਂ ਨੂੰ ਕਹਿ ਦਾਂਗੇ ਵੀ ਤੁਹਾਨੂੰ ਅਗਲੀ ਦੇ ਦਾਂਗੇ।
ਸਾਰਾ ਰੇਤਾ ਉਹਦੀ ਬਾਹਰ ਕੱਢ ਦਿੰਦੀਆਂ ਮਾੜਾ ਜਿਹਾ ਇਹਨਾਂ ਨੂੰ ਬੰਨ ਕੇ ਨਾ।
ਇੱਕ ਹੀ ਆ, ਇੱਕ ਹੀ ਆ ਆਪਣੇ ਮੁਹੱਬਤ ਦੀ ਮਾਂ ਅੱਚ ਵੀ ਕਰਦੀ ਜਿਹੜੀ। ਉਹਦੀ ਮਾਸੀ ਨਾਲ ਪਿਆਰ ਦੇਖੋ, ਖੁਰਕੀ ਕਰੀ ਜਾਂਦੀ ਆ। ਗੁਲਾਬੀ ਚੈੱਕ ਕਰੋ ਇਹ ਕਿੰਨੀ ਆ ਗੁਲਾਬੀ। ਓਏ ਓਏ ਭੱਜ ਗਈ। ਇੱਧਰ ਰਹਿ, ਮੈਂ ਲੇਟਣ ਲੱਗ ਗਈ ਉਧਰ ਆ ਕੇ। ਚੱਲ ਚੱਲ ਉਧਰ ਰਹਿ। ਗੁਲਾਬੀ ਬਹੁਤ ਆ ਦੇਖੋ, ਚੈੱਕ ਕਰੋ ਚੈੱਕ। ਮਾਸੀ ਨਾਲ ਮੋਹ ਪ੍ਰੇਮ ਇਹਦਾ। ਦਾ ਪਤਾ ਨਹੀਂ ਕੀ ਲੈਵਲ ਜੇ ਕੱਢੀ ਜਾਂਦਾ ਪਾਣੀ ਦੇ। ਤੂੰ ਕੀ ਲੈਵਲ ਜੇ ਕੱਢੀ ਜਾਂਦਾ? ਠੀਕ ਆ।
ਤੇ ਨਜ਼ਰ ਕੰਮ ਕਰ ਜਾਂਦਾ।
ਮੈਨੂੰ ਤਾਂ ਨਜ਼ਰਾਂ ਹੀ ਖਾ ਗਈਆਂ ਮੱਤ।
ਹੁਣ ਕਿੰਨੂ ਰਹਿ ਗਈ ਕੱਲੀ ਵਿਚਾਰੀ ਕਿਤੇ ਇਹਦੇ ਵੀ
ਲੱਭੀ ਤੇ ਮਾਲਾ
ਹਾਂ, ਮੇਰੇ ਵਾਲੀ ਸਟੋਰੇਜ ਭਰ ਗਈ।
ਆ
ਹਾਂ, ਕਿੰਨੂ ਤਾਂ ਯਾਰ ਤੰਗ ਕਰਦੀ ਥੋੜਾ ਜਿਹਾ, ਮੈਂ ਨਵਾਉਂਗੇ ਦਿਨ ਨੂੰ।
ਜਮਾ ਕੱਢਤੀ ਨਾ ਦੁੱਧ ਵਰਗੀ ਮੇਰੇ ਵੀਰੋ। ਆਹ ਹੱਥਾਂ ਦਾ ਕਿੰਨਾ।
ਬਿਮਾਰ ਹੋ ਗਿਆ।
ਹੁਣ ਮੁਹੱਬਤ ਤੇ ਉਹਦੀ ਮਾਂ ਜਿਹੜੀਆਂ ਆਪਾਂ ਨਵਾਤੀਆਂ, ਤੇ ਹੁਣ ਵੀ ਜੇ ਆਪਾਂ ਚਲੋ ਪ੍ਰਮਾਤਮਾ ਨੇ ਚਾਹਿਆ ਤਾਂ ਸੁਬਾਹ ਆਪਾਂ ਇੱਕ ਮਿੰਨੀ ਜਿਹੇ ਵਲੌਗ ਨਾਲ ਮਿਲਾਂਗੇ, ਜਦੋਂ ਆਪਣੀ ਮੁਹੱਬਤ ਨੂੰ ਆਪਾਂ ਤੋਰਿਆ। ਚਲੋ ਜੀ, ਧੰਨਵਾਦ।